ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਆਪਾਂ ਲੱਗੇ ਆ ਜੀ ਹੁਣ ਬਲੌਗ ਦੀ ਕਰਨ ਸ਼ੁਰੂਆਤ। ਹਾਂਜੀ ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs.
ਸਿਰ ਨਾ ਤੇ
ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ।
ਚਲੋ।
ਅੱਜ ਅਸੀਂ ਥੋੜਾ ਲੇਟ ਹੋ ਗਏ ਕਿਉਂਕਿ ਸਾਡੇ ਕੰਮ ਜ਼ਿਆਦਾ ਸੀ, ਕੰਮ ਬਹੁਤ।
ਹਾਂ, ਕੰਮ ਜ਼ਿਆਦਾ ਸੀਗੇ ਤੇ ਇੱਧਰ ਵਾਸੀਆਂ ਮਾਰੀ ਜਾਂਦਾ ਸਵੇਰੇ ਸਵੇਰੇ ਉੱਠ ਕੇ। ਚਲੋ ਪਹਿਲਾਂ ਲਗਾਉਂਦੇ ਆ ਟੀਵੀ।
ਤੜਕੇ ਦਾ ਉੱਠਿਆ ਹੈ ਨਾ, ਪੰਜ ਵਜੇ ਦਾ ਕੰਮ ਕੁਮ ਸਾਰਾ ਕੀਤਾ ਪਿਆ, ਬੱਤੀ ਜੋ ਤਾਂ ਕਰਕੇ ਥੱਕ ਗਿਆ ਨਾ ਹੁਣ ਤੱਕ। ਹੁਣ ਜਾ ਕੇ ਰਜਾਈ ਡੀਕਦੀ ਆ, ਫਿਰ ਅਸੀਂ ਅੰਦਰ ਜਾਣਾ।
ਹਾਂ, ਪਹਿਲਾਂ ਲਗਾਉਂਦੇ ਆ ਟੀਵੀ ਤੇ ਨਾਸ਼ਤਾ ਕਰਕੇ ਤੇ ਫਿਰ ਆਪਾਂ ਕਰਦੇ ਆ ਬਲੌਗ ਦੀ ਸ਼ੁਰੂਆਤ।
ਪਹਿਲਾਂ ਤਾਂ ਸਵੇਰੇ ਸਵੇਰੇ ਇੱਥੋਂ ਅਸੀਂ ਟਾਈਮ ਨਾਲ ਚੱਲ ਗਏ, ਜਾਂਦਿਆਂ ਨੂੰ ਫਾਟਕ ਤੇ ਕਿਸੇ ਨੇ ਟਰੱਕ ਫਸਾਇਆ ਸੀਗਾ, ਟਰੱਕ ਫਸ ਗਿਆ, ਫੇਰ ਉੱਪਰ ਤੀ ਘੁੰਮ ਕੇ ਗਏ, ਮੋਹਰੇ ਜਾਂਦਿਆਂ ਨੂੰ ਫਾਟਕ ਫੇਰ ਬੰਦ, ਉਹ ਖਰਾਬ, ਫੇਰ ਮੁੜ ਕੇ ਫੇਰ ਫੇਰ ਮੁੜ ਕੇ ਆਏ, ਫੇਰ ਮਕਸੂਦਾ ਵਾਲੇ।
ਹਾਂ, ਆਹੋ, ਫਿਰ ਉੱਪਰ ਦੀ ਗਏ ਜਿੰਦਾ ਫਾਟਕ, ਜਿੰਦਾ ਫਾਟਕ ਬੰਦ, ਉਹ ਖਰਾਬ, ਕਿਤੇ ਖੁੱਲਣਾ ਹੀ ਨਿਗਾ। ਫਿਰ ਮਕਸੂਦਾ ਵੱਲ ਦੀ ਗਏ।
ਪਹਿਲਾਂ ਸਵੇਰੇ ਸਵੇਰੇ ਜਾਂਦੇ ਹੀ ਇਦਾਂ ਹੋਈ ਆ।
ਹਾਂ, ਤੇ ਹੁਣ ਮੈਨੂੰ ਫੋਨ ਆ ਗਿਆ, ਮੈਨੂੰ ਵੀ ਜਲੰਧਰ ਜਾਣਾ ਪੈਣਾ ਫਿਰ, ਬਹੁਤ ਜ਼ਰੂਰੀ ਕੰਮ ਆ। ਇੱਕ ਫਰੈਂਡ ਮੇਰੇ ਦਾ ਫੋਨ ਆਇਆ ਤਾਂ ਉਹਨੂੰ ਨਾਲ ਲੈ ਕੇ ਜਾਣਾ। ਚਲੋ ਮਿਲਦੇ ਆ ਫਿਰ ਨਾਸ਼ਤਾ ਕਰਕੇ।
ਇਹ ਕੰਮ ਦੀ ਆਣੀ ਲੈ ਕੇ ਜਾ ਕੇ
ਸਾਢੇ ਗਿਆਰਾਂ ਹੋ ਗਏ ਆ। ਹਾਂਜੀ, ਕੱਢ ਦੀ ਸਕੂਟਰੀ। ਚਲੋ ਅੱਛਾ, ਮੈਂ ਹੁਣ ਚੱਲਾਂ ਜਲੰਧਰ, ਠੀਕ ਆ? ਮੁੰਡਾ ਆ ਰਿਹਾ ਆ ਤੇ ਤੁਸੀਂ ਬਲੌਗ ਘਰੇ ਬਣਾ ਲਿਓ, ਮੈਂ ਥੋੜਾ ਲੇਟ ਹੋ ਜਾਣਾ। ਇੱਧਰ ਆਪਣਾ ਬਲੌਗ ਲੱਗਾ। ਉਦਾਂ ਮੈਂ ਉਹਨੂੰ ਕਹਿ ਦਿੱਤਾ, ਮੈਂ ਕਿਹਾ ਬਾਈ ਮੈਂ ਦੋ ਸਵਾ ਦੋ ਤੱਕ ਘਰ ਪਹੁੰਚਣਾ ਆਪਣੇ ਪੂਰੇ। ਕਹਿੰਦਾ ਕੋਈ ਨਹੀਂ, ਆਪਾਂ ਆ ਜਾਵਾਂਗੇ ਇੰਨੀ ਦੇਰ ਤੱਕ।
ਕੱਪੜੇ ਕੱਢਦੇ ਮੰਮੀ।
ਚਲੋ ਕੱਪੜੇ ਕੱਢਦੇ ਹੋਣੇ ਆ, ਟੋਕਰੀ ਰੱਖੋ ਤੇ ਚਲੋ ਮੈਂ ਚੱਲਦਾ ਹੁਣ।
ਕੱਢਣੇ ਆ ਨੇ, ਕੱਢਦੀ ਆ।
ਓਕੇ।
ਇੱਧਰ ਡੇਢ ਵੱਜ ਗਿਆ ਤੇ ਇੱਧਰ ਹੋ ਰਹੀ ਆ ਮੇਰੀ ਬੇਇੱਜ਼ਤੀ। ਹੈ ਦਾਦੀ?
ਬੇਇੱਜ਼ਤੀ ਬੜੀ ਤੁਹਾਨੂੰ ਸ਼ਰਮ ਆ, ਜਿੰਨੀ ਮਰਜ਼ੀ ਕਰੀ ਜਾ ਤੁਹਾਡੀ। ਤੂੰ ਆਇਆ ਜ਼ਿਆਦਾ ਹੋ ਗਿਆ,
ਜ਼ਿਆਦਾ ਹੋ ਗਈ। ਦਾਦੀ ਹਟਦੇ ਨਹੀਂ ਵੇ।
ਤੂੰ ਢੀਠ ਬੰਦੇ ਆ। ਹੈ ਠੰਡ ਲੱਗਦੀ, ਠੰਡ ਨਾਲ ਜਰਾਬਾਂ ਪਾ ਤਾਂ ਮਰਨਾ ਤੂੰ ਠੰਡ 'ਚ
ਦਾਦੀ ਕਹਿੰਦੇ ਜਾ ਕੇ ਜਰਾਬਾਂ ਅੱਗ ਲਾ ਲਾ ਇੱਥੇ ਬੈਠੀ ਮੋਇਓ।
ਮੋਇਓ। ਆਹੋ, ਫਿਰ ਜਰਾਬਾਂ ਪਾਓ ਨਾ ਠੰਡ 'ਚ ਉਹਦੇ ਨਾਲ। ਚਲੋ ਜੀ, ਅੱਜ ਆਪਾਂ ਲਾਣਾ ਆ ਸਾਗ ਨੂੰ ਤੜਕਾ, ਸਾਗ ਪਿਆ ਆ, ਠੀਕ ਨੀ?
ਹੋਰ ਕੀ। ਹਾਂ, ਅੱਜ ਸਾਗ ਨਾਲ ਮੱਕੀ ਦੀ ਰੋਟੀ ਚੱਲੂਗੀ।
ਤੇ ਸਾਗ ਬਣਾ ਮੱਕੀ ਦੀ ਰੋਟੀ। ਪੱਲੂ ਕਹਿੰਦੀ ਮੈਂ ਵੀ ਉਹੀ ਖਾ ਲੈਣਾ ਆ।
ਹੂੰ।
ਤੇ ਮੈਂ ਆਪਾਂ ਕੱਪੜੇ ਕੁਪੜੇ ਪਾ ਜਾਂਦੇ ਆ ਸੁੱਕਣੇ। ਅੱਜ ਆਪਾਂ ਇੱਕ ਕੰਬਲ ਧੋਤਾ ਆ, ਦੂਜਾ ਭਿੱਜਣਾ ਪਾਇਆ ਆ।
ਦੂਜਾ ਵੀ ਜਾਣਾ ਪਤਾ, ਹਾਂ।
ਹੁਣ ਹੁਣ ਉਹ ਕੰਬਲ ਸ਼ਾਮੀ ਧੋਉਂਗੀ, ਫਿਰ ਇੱਕ ਹੋਰ ਭਿੱਜਣਾ ਪਾਉਂਗੀ। ਪੰਜ ਕੰਬਲ ਧੋਣ ਵਾਲੇ, ਇੱਕੋ ਹੀ ਧੋਤਾ, ਚਾਰ ਪਏ ਹਲੇ।
ਇੱਕ ਦਿਨ ਚ ਦੋ ਕੰਬਲ ਧੋਣੇ ਮਾਸੀ ਜੀ ਨੇ, ਇੱਕ ਸਵੇਰੇ ਇੱਕ ਸ਼ਾਮ ਨੂੰ, ਇੱਕ ਸਵੇਰੇ ਇੱਕ ਸ਼ਾਮ ਨੂੰ।
ਤੇ ਧੋ ਲੈਣੇ ਮੈਂ ਸ਼ਾਮੀ ਧੋ ਲੈਣੇ ਆ। ਧੋ ਕੇ ਕੰਬਲ ਹੁਣ ਇੱਕ ਪਾਇਆ ਦਾ ਸੁੱਕ ਜਾਣਾ, ਉਹਨੂੰ ਰੱਖ ਦੇਣਾ ਹੈ ਪੈਕ ਕਰਕੇ, ਤੇ ਦੂਜਾ ਕੰਬਲ ਮੈਂ ਸ਼ਾਮੀ ਧੋ ਦੇਣਾ ਆ।
ਹਾਂ। ਹਾਂ। ਹੂੰ।
ਤੇ ਪੱਖਾ ਚਲਾਤਾ
ਕਿਉਂ ਆਪ ਲਾਈਟ ਜਗਾਉਣੀ ਸੀ।
ਉਹ ਅਗਲੇ ਪਰ ਹੋ ਤੂੰ ਕਿੱਥੇ ਗਿਆ ਇਹਦਾ ਬਟਨ?
ਪਤਾ ਨਹੀਂ। ਜਲਦੀ ਆ।
ਜਗਦੀ ਤਾਂ ਹੈਗੀ ਆ, ਪਾਗਲ ਹੀ ਆ ਤੂੰ ਵੀ।
ਉਹ ਯਾਰ ਨਹੀਂ, ਸੱਚੀ ਮੈਂ ਕਿਹਾ ਲਾਈਟ ਜਗਾਵਾਂ, ਨਹੀਂ ਰਨ ਤੇ ਲੱਗਦਾ ਸੀ। ਪੱਖਾ ਚੱਲ ਗਿਆ ਗਲਤੀ ਨਾਲ।
ਪਾਗਲ ਖੋਤੇ। ਤੇ ਹੁਣ ਆਪਾਂ ਡਾਲੀ ਜਰਾ ਮਸ਼ੀਨ, ਕੱਲ ਵੀ ਥੋੜਾ ਜਿਹਾ ਕੰਮ ਕੀਤਾ ਤੇ ਅੱਜ ਵੀ ਥੋੜਾ ਜਿਹਾ ਕੰਮ ਕਰ ਲਈਏ।
ਹੋਰ।
ਹਲੇ ਟਾਈਮ ਹੋਇਆ ਆ ਇੱਕ ਵਜਾ ਆ, ਮੈਂ ਦੋ ਵਜੇ ਲਾਉਂਗੀ ਤੜਕਾ ਸਾਗ ਨੂੰ।
ਹਾਂ, ਬਾਹਰ ਤਾਂ ਸਵਾ ਇੱਕ ਹੋ ਗਿਆ।
ਇਹ ਪਤਾ ਬਾਹਰਲਾ ਟਾਈਮ ਵੀ ਦਸ ਪੰਦਰਾਂ ਮਿੰਟ ਅੱਗੇ ਹੀ ਆ, ਉਹਦੇ ਹਿਸਾਬ ਨਾਲ ਹੀ ਪੱਲੂ ਜਾਂਦੀ ਆ ਸਵੇਰੇ ਸਕੂਲੇ।
ਠੀਕ ਆ, ਠੀਕ ਆ, ਠੀਕ ਆ।
ਤੇ ਹੁਣ ਆਪਾਂ ਪਹਿਲਾਂ ਚਾਹ ਪੀਏ, ਮੰਮੀ ਬਣਾ ਦੇ ਚਾਹ, ਫੇਰ ਆਪਾਂ ਮਿਲਦੇ ਆ।
ਹੋਰ ਚਾਹ, ਫੇਰ ਆਪਾਂ ਮਿਲਦੇ ਆ। ਠੀਕ ਆ, ਚਲੋ ਚਲੋ ਚਲੀਏ ਉੱਧਰ।
ਚਲ
ਚਲੋ ਚਲੀਏ, ਫੋਨ ਲੈ ਲਓ ਆਪਣਾ।
ਚਲ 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 ਚਲ।
ਦਾਦੀ, ਤੁਹਾਡਾ ਫੋਨ ਕਿੱਥੇ ਆ?
ਤੇਰੇ ਜਿੱਤਰ ਖਾਣੇ ਆ। ਚੱਲ ਅੱਗੇ ਮੁੱਕੀ ਪਈ ਇਹਦੇ ਕੋਠੇ ਤਾਂ ਮੇਰੇ ਕੋਲ। ਹੂੰ ਯਾ ਸਫਾਈਆਂ ਹੋ ਗਈਆਂ ਸਾਡੀਆਂ।
ਦਾਦੀ ਨੇ ਕਿ ਸਾਫ਼ ਕਰ ਦੇ ਵੇ ਦੱਸੂਗੀ।
ਦਾਦੀ ਯਾਰ ਕਿਉਂ ਸਾਫ਼ ਕਰਦੇ ਆ।
ਸੌਰੀ ਦਾਦੀ। ਚਲੋ।
ਲਓ ਜੀ, ਟਾਈਮ ਹੋ ਗਿਆ ਆ ਇੱਕ ਵੱਜ ਕੇ ਬੱਤੀ, ਓਏ
ਤੇਤੀ ਮਿੰਟ।
ਤੇਤੀ ਮਿੰਟ ਹੋ ਗਏ ਹਨਾ। ਹਾਂਜੀ, ਤੁਹਾਨੂੰ ਇੰਨਾ ਪਤਾ ਮੈਂ ਤੁਹਾਨੂੰ ਕਿੰਨੇ ਫੋਨ ਕੀਤੇ ਆ?
ਹਾਂਜੀ ਯਾਰ, ਸਕੂਟਰੀ ਉੱਤੇ ਨਹੀਂ ਪਤਾ ਲੱਗਦਾ ਫੋਨ ਦਾ।
ਯਾਰ ਟੈਨਸ਼ਨ ਹੋ ਜਾਂਦੀ ਆ।
ਟੈਨਸ਼ਨ ਤਾਂ ਹੋ ਜਾਂਦੀ, ਮੈਂ ਤੇਰੀ ਗੱਲ ਮੰਨਦਾ, ਸਕੂਟਰੀ ਤੇ ਨਹੀਂ ਪਤਾ ਲੱਗਦਾ ਜਦੋਂ ਇੱਥੇ।
ਇਹ ਦੇਖੋ ਜੀ, ਸਵੇਰ ਦੇ ਗਏ ਆ ਘਰੋਂ, ਇਹਨਾਂ ਨੇ ਕਿਤੇ ਕੰਮ ਜਾਣਾ ਸੀਗਾ ਜ਼ਰੂਰੀ। ਮੈਂ ਕਿਤੇ ਪੰਦਰਾਂ ਫੋਨ ਕਰ ਕਰਕੇ ਮਰ ਗਈ, ਕਿਤੇ ਮੈਨੂੰ ਇੰਨੀ ਟੈਨਸ਼ਨ ਹੋਈ ਪਈ ਕਿਤੇ।
ਉਹੀ ਦਸ ਮਿੰਟ ਪਹਿਲਾਂ ਹੀ ਆਏ ਨੇ ਦੋ ਫੋਨ ਤੇਰੇ। ਨਹੀਂ, ਦਸ ਮਿੰਟ ਪਹਿਲਾਂ ਨਹੀਂ ਆ, ਛੇ ਆਏ ਆ ਹਿਸਟਰੀ।
ਦੋ ਨਹੀਂ ਆਏ, ਦੇਖੋ ਕਿੰਨੇ ਆਏ ਆ। ਹਾਏ
ਉਹ ਆਹੀ ਆਏ ਨਾ ਇੱਕ ਮਿੰਟ ਦੇ ਸਕੂਟਰੀ ਤੇ ਆਉਂਦੇ ਆਲੇ ਦੁਆਲੇ ਉਹ ਬ- ਬੱਸਾਂ ਬੁੱਸਾਂ ਦਾ ਇੰਨਾ ਰੌਲਾ, ਆਵਾਜ਼ ਦਾ ਪਤਾ ਨਹੀਂ ਲੱਗਦਾ ਹੈਗਾ, ਪਤਾ ਨਹੀਂ ਲੱਗਾ ਆਵਾਜ਼ ਦਾ। ਲੱਗੇ ਪੀਣ ਚਾਹ ਪਹਿਲਾਂ, ਚਾਹ ਪਹਿਲਾਂ ਇੱਥੇ ਬਹਿ ਕੇ ਸਾਡੇ ਨਾਲ ਹੀ।
ਨਹੀਂ, ਮੈਂ ਤੜਕਾ ਲਾਵਾਂ ਤੇ ਤੁਸੀਂ ਇਕੱਲੇ ਜਾਇਓ ਕੁੜੀ ਲੈਣ।
ਨਹੀਂ, ਫਿਰ ਤੂੰ ਲਾ ਤੜਕਾ ਜਾ ਕੇ ਤੇ ਜੇ ਇਕੱਠੇ ਜਾਂਦੇ ਆ।
ਮੈਂ ਤੜਕਾ ਫਟਾਫਟ ਲਾਉਣਾ ਮੰਮੀ, ਮੈਂ ਕੜਾਹੀ ਤੇ ਰੱਖਾਂ, ਤੇਲ ਤੂਲ ਗਰਮ ਹੋਵੇ, ਫਿਰ ਸਾਗ ਸੂਗ ਕੱਢਾਂ ਬਾਹਰ।
ਮੈਂ ਚਾਹ ਪੀਣ ਲੱਗਾ ਆਂ। ਹਾਂ ਚਲੋ, ਤੁਸੀਂ ਪੀਓ ਫਿਰ ਉੱਧਰ, ਮੈਂ ਚਾਹ ਪੀਣਾ ਇੱਧਰ ਆ ਕੇ ਫਿਰ।
ਹੋਰ ਕੀ ਬਹੁਤ ਬਹੁਤ ਬਹੁਤ।
ਕਾਹਨੂੰ ਅੱਜ ਸਾਗ ਨੂੰ ਲਾਉਣਾ ਤੜਕਾ?
ਹੈ ਹਾਂ, ਮੈਂ ਸਾਗ ਨੂੰ ਲੱਗੀ ਆ ਤੜਕਾ।
ਸਾਗ ਨੂੰ ਲਾਉਣਾ ਤੜਕਾ ਕਿ ਮੈਨੂੰ ਲਾ ਦੇਣਾ ਤੜਕਾ ਅੱਜ?
ਹਾਂ ਹਾਂ ਹੈ
ਮੈਨੂੰ ਤਾਂ ਨੀ ਤੜਕਾ ਲਾਉਣਾ ਅੱਜ ਕੋਈ। ਮੈਂ ਫੋਨ ਨਹੀਂ ਚੱਕਿਆ ਤੇਰਾ, ਮੈਂ ਫੋਨ ਨਹੀਂ ਨਾ ਚੱਕਿਆ ਸੀ ਤੇਰਾ। ਓਏ ਓਏ, ਕਿਆ ਟੇਢੀ ਹੋ ਗਈ ਤੂੰ? ਦੇਖਿਆ, ਟੇਢੀ ਹੋ ਗਈ ਸੀ ਇੱਥੇ ਤੂੰ। ਚਲੋ।
ਯਾਰ ਸੱਚੀ ਮੈਨੂੰ ਬਹੁਤ ਫਿਕਰ ਲੱਗ ਗਿਆ ਸੀ।
ਉਹ ਯਾਰ ਪਤਾ ਕੀ ਗੱਲ, ਨਹੀਂ ਪਤਾ ਲੱਗਦਾ ਫੋਨ ਦਾ ਕਈ ਵਾਰੀ। ਜਦੋਂ ਹੁਣ ਰੁਕਣਾ ਸੀਗਾ, ਫੋਨ ਦੇਖਣਾ ਸੀ, ਫੇਰ ਤਾਂ ਕਰਨਾ ਹੀ ਸੀਗਾ ਫੋਨ ਤੁਹਾਨੂੰ ਵਾਪਸ।
ਹਾਂ, ਕਿਸੇ ਦਿਨ ਤੁਹਾਡੀ ਘਰ ਵਾਲੀ ਭੁੜਕ ਜਾਣੀ ਆ।
ਐਦਾਂ ਨਹੀਂ ਭੁੜਕਦੀ।
ਅੱਗੇ ਵੀ ਇੱਕ ਵਾਰ ਇਦਾਂ ਕੀਤੀ ਤੁਸੀਂ, ਪਤਾ ਮੇਰਾ ਸਿਰ ਦੁਖਣ ਲੱਗ ਪਿਆ ਫੋਨ ਕਰ ਕਰਕੇ, ਇੰਨੀ ਟੈਨਸ਼ਨ ਹੋ ਜਾਂਦੀ।
ਉਹ ਜਦੋਂ ਹੁਣ ਸਕੂਟਰੀ ਮੋਟਰਸਾਈਕਲ ਤੇ ਹੁੰਦੇ ਆ, ਰੋਡ ਤੇ ਇੰਨਾ ਆਵਾਜ਼ ਰਸ਼ ਹੁੰਦਾ, ਨਹੀਂ ਪਤਾ ਲੱਗਦਾ ਹੈਗਾ ਉਦੋਂ। ਕੀ ਕਰੀਏ ਉਦੋਂ? ਹੁਣ ਨਹੀਂ ਪਤਾ ਲੱਗਾ ਉਦੋਂ ਤੇ ਮੈਂ ਵਾਪਸੀ ਆ ਕੇ ਕਰਨਾ ਸੀਗਾ ਫੋਨ। ਚਲੋ ਠੀਕ ਆ ਜੀ, ਪੀਨੇ ਚਾਹ, ਫਿਰ ਮਿਲਦੇ ਆ ਹੁਣ। ਤੁਸੀਂ ਪੀ ਲਈ ਮਾਤਾ?
ਹੋਰ ਮੈਂ ਤਾਂ ਹੁਣੇ ਪੀਤੀ ਥੋੜੀ ਦੇਰ ਹੋਈ ਪਹਿਲਾਂ।
ਮੈਂ ਕਿਹਾ ਬੜੀ ਫੁਰਤੀ ਮਾਰੀ ਆ।
ਨਹੀਂ, ਉਹ ਇੱਕ ਦੋ ਘੁੱਟ ਸੀ, ਮੈਂ ਤਾਂ ਥੋੜੀ ਪੀਣੀ ਨਹੀਂ ਸੀ ਵੈਸੇ।
ਹੈਂ? ਆਹਾਂ, ਚਲੋ ਠੀਕ। ਤਿੰਨ ਵੱਜ ਗਏ ਆ ਤੇ ਆਪਾਂ ਚੱਲੇ ਆ ਜੀ ਪਲਕ ਨੂੰ ਲੈਣ ਸਕੂਲ ਤੋਂ।
ਰੋਟੀ ਰੂਟੀ ਪੱਕ ਗਈ ਆਪਣੀ।
ਤੇ ਹਾਂਜੀ ਮਾਤਾ ਜੀ, ਅਸੀਂ ਆਏ, ਰੋਟੀ ਪੱਕ ਗਈ, ਰੋਟੀ ਖਾਵਾਂਗੇ, ਆ ਗਏ।
ਹੋਰ ਸਾਗ ਨੂੰ।
ਤੇ ਚਲੋ ਆ ਜਾਓ ਫੇਰ ਹੁਣ।
ਤੇ ਹੋਰ ਬਸ ਬਾਕੀ ਮਿਲਦੇ ਆ ਆ ਗਏ ਫੇਰ ਹੈ। ਸਾਢੇ ਤਿੰਨ ਬੈਗ ਆਹ ਦੇਖੋ ਜੀ, ਬੈਗ ਬੈਗ ਤਾਂ ਮੈਨੂੰ ਚੱਕਣਾ ਪੈਂਦਾ ਆ।
ਬੈਗ ਤੁਹਾਡੇ ਮੁੰਡੇ ਨੇ ਪਾਇਆ ਹੱਸਦੇ ਸੀ ਬੰਸੋ ਆਂਟੀ, ਬੰਸੋ ਆਂਟੀ ਕਹਿੰਦੇ ਕਿ ਮੰਮੀ ਨੂੰ ਲੈ ਕੇ ਮੁੰਡਾ ਪੜ੍ਹ ਕੇ ਆਇਆ ਤੇਰਾ।
ਲੈ ਸਾਢੇ ਤਿੰਨ ਵਜੇ ਆਪਾਂ ਆ ਗਏ ਘਰੇ।
ਸਹੀ ਗੱਲ ਵਾ ਭਾਈ।
ਹਾਂਜੀ, ਤੁਸੀਂ ਉੱਪਰ ਹੋ ਜੀ?
ਮੰਮੀ, ਮੈਂ ਕਿਹਾ ਪਹਿਲਾਂ ਇਹਨਾਂ ਦੇ ਬੈਗ ਚੱਕਦੇ ਆ, ਮੁੜ ਕੇ ਹਰਮਨ ਦੇ ਨਿਆਣਿਆਂ ਦੇ ਬੈਗ ਚੱਕਾਂਗੇ, ਇਹਨਾਂ ਦੇ ਨਿਆਣਿਆਂ ਦੇ ਚੱਕਾਂਗੇ ਬਾਅਦ ਫਿਰ ਤਾਂ ਇਹਨਾਂ ਦੇ ਨਿਆਣਿਆਂ ਦੇ ਕਹਿਣਾ ਡੈਡੀ ਜੀ ਵਿਹਲੇ ਤਾਂ ਛੱਡਿਆ ਵਾ
ਪਹਿਲਾਂ ਆਪਣੇ ਚੱਕੇ ਆ, ਪਹਿਲਾਂ ਆਪਣੇ ਚੱਕੇ ਆ, ਹੁਣ ਇਹਨਾਂ ਦੇ ਚੱਕਦੇ ਆ, ਗਾਂਹ ਇਹਨਾਂ ਦੇ ਨਿਆਣੇ ਦੇ। ਆ ਪਹਿਲਾਂ ਇਹਨਾਂ ਦੇ ਚੱਕੇ ਆ ਤੇ ਹੁਣ
ਕਿ ਨਹੀਂ ਮੰਮੀ ਤੇ ਉਹ ਲੈ ਆਵਾਂ ਵਿਹਲੇ ਹੀ ਆ।
ਹਰਮਨ ਵੀਡੀਓ ਬਣਾਉਣ ਗਿਆ।
ਹਰਮਨ ਵੀਡੀਓ ਬਣਾਉਣ ਗਿਆ।
ਚਲੋ ਠੀਕ, ਪੱਲੂ ਅੰਦਰ।
ਹਾਂ, ਮੁਝੇ ਥੱਕੀ ਪਈ ਆ।
ਹਾਂ, ਬੁਰਾ ਹਾਲ ਹੈ ਵਿਆਹ ਦਾ।
ਵਾਕਈ ਸਹੀ ਗੱਲ ਆ ਉਦਾਂ ਹਨਾ। ਹੁਣ ਕਾਹਦੇ ਕਰੋਗੇ ਇਹਨਾਂ ਨੂੰ ਮੰਮੀ?
ਚਲੋ ਉਹ ਇੱਕ ਫੰਕਸ਼ਨ ਜਿਹਾ ਕਰਾਉਣਾ ਆ ਚੌਵੀ ਪੱਚੀ ਤਰੀਕ ਨੂੰ।
ਡਰਿਲ ਇੱਕ ਨਾ ਫੰਕਸ਼ਨ ਜਿਹਾ ਕਰਾਉਣਾ ਛੋਟਾ ਜਿਹਾ, ਤੇ ਉਹ ਬਸ ਲਾਸਟ ਫੰਕਸ਼ਨ ਆ, ਵੀ ਛੁੱਟੀਆਂ ਹੋ ਜਾਣੀਆਂ ਇਹਨਾਂ ਨੂੰ।
ਆਹਾ ਹਾਂ ਚਲੋ,
ਤੇਈ ਨੂੰ ਆ, ਚੌਵੀ ਨੂੰ ਪੀਟੀਐਮ ਆ ਸਕੂਲੇ ਇਹਨਾਂ ਦੇ, ਉਸ ਤੋਂ ਬਾਅਦ ਛੁੱਟੀਆਂ।
ਹੋਰ ਹੋਰ ਪਾਓ ਰੋਟੀ ਰਾਟੀ ਖਾਈਏ ਫਿਰ, ਬਾਹਰ ਬਾਹਰ ਹੀ ਖਾ ਲੈਂਦੇ ਹਾਂ।
ਇੱਥੇ ਬਹਿ ਜਾਓ ਬਾਹਰ।
ਲਓ ਜੀ, ਟਾਈਮ ਹੋ ਗਿਆ ਪੌਣੇ ਚਾਰ ਤੇ ਹੁਣ ਲੱਗੇ ਆ ਜੀ ਆਪਾਂ ਨਾਸ਼ਤਾ ਦੁਪਹਿਰ ਦਾ ਕਰਨ, ਮੱਕੀ ਦੀ ਰੋਟੀ। ਮਾਤਾ ਮੈਂ ਮਾੜਾ ਜਿਹਾ ਨਾ ਟੇਬਲ ਐ ਨੂੰ ਘੜੀਸਣਾ, ਤੁਸੀਂ ਅੱਗੇ ਨੂੰ ਆ ਜਾਓ, ਅੱਗੇ ਨੂੰ ਆ ਜਾਓ। ਮੱਕੀ ਦੀ ਰੋਟੀ, ਸਾਗ, ਅਚਾਰ ਤੇ ਨਾਲ ਮੂਲੀਆਂ। ਤੇ ਮੈਂ ਕਿਹਾ ਤੁਸੀਂ ਵੀ ਆ ਜਾਓ।
ਚੱਲ ਆ ਗਈ, ਆ ਗਈ ਜੀ ਮੈਂ।
ਕਿੰਨਾ ਟਾਈਮ ਲੱਗਣਾ ਤੁਹਾਨੂੰ? ਕਿੰਨਾ ਟਾਈਮ ਲੱਗਣਾ ਤੁਹਾਨੂੰ?
ਆ ਗਈ, ਮੈਂ ਵੀ ਆ।
ਆ ਜਾਓ ਫਿਰ, ਆ ਜਾਓ, ਖਾਈਏ ਇਕੱਠੇ ਆਪਾਂ।
ਵਾਹਿਗੁਰੂ ਜੀ। ਰੋਟੀ ਲੈ ਲਈ ਪੁੱਤ, ਲੈਣੀ ਹੋਈ ਤਾਂ ਹੋਰ ਸੋਨੂ।
ਸਾਗ 'ਚ ਪਾ ਕੇ ਮੱਖਣ, ਵੈਰੀ ਗੁੱਡ।
ਮੱਖਣ ਆ ਦੇਖੋ, ਨਾਲ ਅਚਾਰ ਮਿਰਚਾਂ ਦਾ।
ਮੈਂ ਤਾਂ ਲੈ ਲਿਆ, ਮੈਂ ਮੂਲੀਆਂ ਲੈ ਲਈਆਂ ਨਾਲ ਇਹਦੇ, ਕਿਉਂਕਿ ਮੈਂ ਮੱਖਣ ਮੁੱਖਣ ਤਾਂ ਖਾਣਾ ਨਹੀਂਗਾ, ਤੁਸੀਂ ਖਾਣਾ ਇਹ।
ਹਾਂ, ਨਜ਼ਾਰੇ ਆ ਨਜ਼ਾਰੇ।
ਨਜ਼ਾਰੇ ਤਾਂ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਸਾਗ ਐਤਕੀ ਬਣਿਆ ਵੀ ਏਡਾ ਵਧੀਆ ਨਾ, ਮੈਂ ਕਹਿੰਦਾ ਪੁੱਛੋ ਕੁਝ ਨਾ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਦੁਪਹਿਰ ਦਾ ਹੁਣ। ਲਓ ਜੀ, ਚਾਰ ਵੱਜ ਗਏ ਆ ਤੇ ਰੋਟੀ ਪਾਣੀ ਖਾ ਕੇ ਹੋਏ ਆਪਾਂ ਵਿਹਲੇ। ਤੇ ਇੱਧਰ ਹੋ ਰਹੀ ਹੈ ਜੀ ਰਸੋਈ ਦੀ ਸਫਾਈ ਤੇ ਉਹ ਗਏ ਆ ਕੋਠੇ ਤੇ ਕੱਪੜੇ ਲੈਣ। ਕੋਠੇ ਚਲਾ ਆ ਮੈਨੂੰ ਸਿਖਰ ਗਏ ਆ ਕੋਠੇ ਦੇ ਕੱਪੜੇ ਲੈਣ। ਓਏ ਹੋਏ, ਇੰਨੀ ਠੰਡ ਦੇ ਵਿੱਚ ਕੋਠੇ ਕੱਪੜੇ ਪਾਏ ਸੁੱਕਣੇ, ਕੋਠੇ ਪਾਏ ਸੁੱਕਣੇ ਕੱਪੜੇ ਅੱਜ ਸਿਖਰ ਕੋਠੇ ਪਾਏ ਕੱਪੜੇ ਸੁੱਕਣੇ। ਹਾਏ, ਉਦਾਂ ਹੀ ਮੌਸਮ ਕਿਦਾਂ ਦਾ ਹੋਇਆ ਆ?
ਕੀ ਹੋਇਆ? ਆਹੋ, ਮੀਂਹ ਆਊਗਾ ਜੀ।
ਲੱਗਦਾ ਤਾਂ ਹੈ ਮੀਂਹ ਆ ਜਾਵੇ ਤਾਂ ਵਧੀਆ ਗੱਲ ਆ।
ਅੰਬਰ ਤੋਂ ਤਾਂ ਅੱਜ ਹੀ ਬਿਮਾਰੀ ਪੈ ਗਈ ਆ, ਬੱਦਲ ਹੋਣਾ ਹੀ।
ਕੋਈ ਬੱਦਲ ਬੁੱਦਲ ਜਿਹਾ ਹੋਇਆ ਪਿਆ ਆ।
ਆਹੋ, ਚਲੋ ਕੋਈ ਨਹੀਂ।
ਨਿਆਣੇ ਉਡਾਉਣ ਡੇ ਪਤੰਗ।
ਆਹੋ,
ਸੋਮੂ ਆ ਸੋਮੂ। ਜ਼ੂਮ ਕਰਕੇ ਦੇਖੀਏ, ਸ਼ਕਲ ਦੀਦੀ ਇਹਦੀ।
ਦੇਖੋ ਜੀ ਮੈਂ
ਪੱਲੂ ਬੁਲਾਉਂਦੀ ਆ।
ਆਹੋ ਪੱਲੂ, ਚਲੋ ਚੱਲਾਂ ਛੱਡਿਆ ਵਾਂ ਉਹਨੂੰ ਮੈਂ। ਹੈਂ, ਟਾਈਮ ਹੋ ਗਿਆ ਸਾਢੇ ਚਾਰ। ਹਾਂਜੀ, ਇਹ ਕਿਹੜਾ ਟਾਈਮ ਤੁਹਾਡਾ ਰੋਟੀ ਖਾਣ ਦਾ ਬਈ?
ਹਾਂਜੀ ਹਾਂਜੀ।
ਕਿੱਥੇ ਗਿਆ ਸੀ ਅੱਗੇ?
ਵੀਡੀਓ ਬਣਾਉਣ ਗਏ ਸੀ, ਲੇਟ ਹੋ ਗਏ।
ਹਾਂ ਚਲੋ ਠੀਕ ਹੈ ਜੀ।
ਅੱਡੇ ਆ।
ਹਾਂਜੀ, ਕੀ ਕਰੀ ਜਾਂਦੇ ਤੁਸੀਂ?
ਮੈਂ ਬਸ ਆ ਜੰਪਰ ਕਰਦੀ ਆ ਤਿਆਰ।
ਜੈਂਪਰ ਦਾ ਦੇਖੋ ਜੀ, ਅੱਜ ਸਾਰੀ ਦਿਹਾੜੀ ਇੱਥੇ ਦੁਕਾਨ ਹੀ ਨਹੀਂ ਖੋਲੀ ਅੱਜ ਮੈਂ ਜਾ ਕੇ। ਪਹਿਲਾਂ ਜਲੰਧਰ ਸਾਰਾ ਟਾਈਮ ਲੱਗ ਗਿਆ, ਫਿਰ ਉਹਨੂੰ ਲੈਣ ਗਿਆ ਪਲਕ ਨੂੰ। ਹੁਣ ਦੋ ਕੁ ਘੰਟੇ ਦਾ ਟਾਈਮ ਹੈਗਾ, ਮੈਂ ਕਿਹਾ ਦੋ ਕੁ ਘੰਟੇ ਲਈ ਕੀ ਖੋਲ੍ਹਣੀ ਦੁਕਾਨ ਜਾ ਕੇ ਹੁਣ। ਕੱਲ੍ਹ ਨੂੰ ਹੀ ਦੇਖਾਂਗੇ ਹੁਣ, ਇੱਕੋ ਵਾਰੀ ਸਵੇਰੇ ਖੋਲਾਂਗੇ, ਇੱਕੋ ਵਾਰੀ ਆਹੋ ਸਵੇਰੇ ਕੱਲ੍ਹ ਨੂੰ ਖੋਲਾਂਗੇ।
ਇੱਕੋ ਵਾਰੀ
ਹੁਣ ਅੱਜ ਕੀ ਕਰਨੀ ਖੋਲ ਕੇ ਹੁਣ। ਤੇ ਚਲੋ ਅੱਜ ਸਾਰੀ ਦਿਹਾੜੀ ਘਰੇ ਹੀ ਤੇਰਾ ਸਿਰ ਖਾਣਾ, ਅੱਜ ਤੇਰਾ ਸਿਰ ਖਾਵਾਂਗੇ।
ਇਹ ਘਰ ਨਹੀਂ ਰਹੇ ਹੈਗੇ।
ਨਹੀਂ ਹੁਣ ਬਾਕੀ ਜਿਹੜਾ ਟਾਈਮ ਰਹਿ ਗਿਆ ਸਾਰੀ ਦਿਹਾੜੀ ਤੇਰਾ ਸਿਰ ਖਾਵਾਂਗੇ ਹੁਣ।
ਉਹ ਕੋਈ ਨਹੀਂ, ਮੈਂ ਆਪਣਾ ਕੰਮ ਕਰੀ ਜਾਣਾ ਆ।
ਮੈਂ ਸਿਰ ਖਾਈ ਜਾਣਾ ਆ।
ਕੋਈ ਨਹੀਂ, ਖਾ ਲਓ, ਕੋਈ ਗੱਲ ਨਹੀਂ।
ਚਲੋ ਠੀਕ ਹੈ ਜੀ, ਆਉਂਦੇ ਆ ਟੀਵੀ ਟੂਵੀ
ਹੁਣ ਜੇ ਕੋਈ ਸਿਰ ਖਾਊਗਾ ਤਾਂ ਹੁਣ ਘਰੋਂ ਬਾਹਰ ਥੋੜਾ ਕੱਢਦਾ, ਸਿਰ ਵੀ ਖਾਣੇ ਪਏ ਆ।
ਲਾਉਂਦੇ ਆ ਹੁਣ ਟੀਵੀ ਤੇ ਕੁਝ ਦੇਖਦੇ ਆ ਪ੍ਰੋਗਰਾਮ।
ਹੋਰ ਅੱਜ ਇੰਜੋਏ ਕਰੋ ਠੰਡ ਦਾ।
ਓਕੇ ਜੀ, ਕਰੋ ਤੁਸੀਂ ਕੰਮ ਆਪਣਾ। ਹੋਰ ਅੱਜ ਘਰੇ ਇੰਜੋਏ। ਛੇ ਵੱਜ ਗਏ ਆ ਤੇ ਆਪਾਂ ਹੁਣ ਲੱਗੇ ਪੀਣ ਚਾਹ। ਕਿੰਨੀ ਵਾਰੀ ਪੀਣ ਲੱਗੇ? ਤੀਜੀ ਵਾਰੀ ਚਾਹ ਵਾ।
ਮੈਂ ਤਾਂ ਚੌਥੀ ਵਾਰ ਪੀਣ ਲੱਗੀ ਭਰਾਵਾ, ਮੈਂ ਤਾਂ ਸਵੇਰ ਦੀ ਚੌਥੀ ਵਾਰ ਪੀਣ ਲੱਗੀ ਚਾਹ।
ਚਾਹ ਚਾਹ ਚਾਹ। ਹਾਂ ਲਓ ਜੀ, ਮਾਤਾ ਸਾਡੀ ਲੱਗੀ ਬਣਾਉਣ ਚਾਹ। ਇਹ ਡਿਊਟੀ ਚਾਹ ਦੀ ਮਾਤਾ ਦੀ ਆ। ਮੈਂ ਦੁੱਧ ਬਾਹਰ ਹੀ ਪਿਆ ਹੈ, ਅਦਰਕ ਪਾ ਕੇ।
ਹਾਂ, ਤੁਸੀਂ ਬਣਾਓ ਦੇਖੋ।
ਕੋਈ ਗੱਲ ਨਹੀਂ, ਆ ਜਾਓ।
ਨਹੀਂ ਨਹੀਂ, ਮੈਂ ਫਿਰ ਪਾ ਕੇ ਬਣਾਉਣਾ।
ਉਹ ਕੋਈ ਗੱਲ ਨਹੀਂ, ਆ ਜਾਓ।
ਐ ਜੀ, ਮੈਂ ਚੌਥੀ ਵਾਰ ਪੀਣ ਲੱਗੀ ਚਾਹ।
ਹਾਂ ਹਾਂ ਆਪਾਂ ਦੇਖ ਤੇ ਸਾਰਿਆਂ ਨੇ ਪੀਣੀ ਚਾਹ। ਆ ਦੇਖ ਇੱਧਰ ਤਾਕਤ ਵਾਲੀਆਂ ਚੀਜ਼ਾਂ ਤੇ ਇਹ ਖਾਂਦੇ ਪੀਂਦੇ ਆ।
ਚੱਲ ਦੇਖ ਲਾ।
ਦੇਖੋ ਜੀ ਤਾਕਤ ਵਾਲੀਆਂ ਚੀਜ਼ਾਂ ਸ਼ੇਕ ਬਣਾ ਕੇ ਇਹਨਾਂ ਨਾਲ ਪੀਣਾ ਪੈਂਦਾ।
ਡਰਾਈ ਫਰੂਟ ਪਾ ਕੇ
ਡਰਾਈ ਫਰੂਟ ਵਗੈਰਾ, ਛੋਲੇ, ਡਰਾਈ ਫਰੂਟ, ਸੋਇਆਬੀਨ, ਕਈ ਕੁਝ, ਖਜੂਰਾਂ ਪਾ ਕੇ।
ਦੋ ਪਿੰਨੀਆਂ ਬਣਾਉਣੀਆਂ, ਪਿੰਨੀਆਂ ਬਣਾਵਾਂਗੇ।
ਆਪਾਂ ਤਾਂ ਉਹੀ ਦੇਸੀ ਬੰਦੇ ਚਾਹ ਪੀਣ ਵਾਲੇ ਜੀ। ਹੂੰ ਪਿੰਨੀਆਂ ਬਣਾਉਣੀਆਂ ਅੱਜ, ਪਿੰਨੀਆਂ ਦਾ ਸਮਾਨ ਲੈ ਕੇ ਆਣੇ ਚੱਲ ਗਏ।
ਸਮਾਨ ਲੈ ਕੇ ਜੀ ਅੱਜ ਨਾ ਬਣੀ ਤੇ ਕੱਲ ਬਣਾਉਂਗਾ। ਅੱਜ ਮੈਂ ਕੰਬਲ ਧੋ ਲਵਾਂ ਅੱਜ ਮੈਂ।
ਹਾਂ ਜਾਂ ਇੱਦਾਂ ਕਰ ਲਾ ਅੱਜ
ਇੱਕ ਕੰਬਲ ਮੈਂ ਸਵੇਰੇ ਧੋ ਲਿਆ, ਇੱਕ ਮੈਂ ਹੁਣ ਧੋਣਾ, ਇੱਕ ਮੈਂ ਕੱਲ ਸਵੇਰੇ ਧੋਣਾ। ਮੈਂ ਪੰਜ ਕੰਬਲ ਧੋ ਲੈਣੇ ਅੱਜ।
ਬਾ ਠੀਕ ਆ। ਤਾਂ ਇੱਦਾਂ ਕਰ ਅੱਜ ਕੰਬਲ ਧੋ ਲਾ, ਫਿਰ ਬਾਅਦ ਚੋਂ ਆਪਾਂ
ਮੈਂ ਪੋਸਟ ਉਹਦੇ ਕਰਤਾ ਪਾ, ਮੈਂ ਮੈਂ ਪੋਸਟ
ਕੀ। ਉਹ ਦੇਖੋ ਉਹਨੂੰ ਬੜੀ ਠੰਡ ਲੱਗਣ ਡਈ ਆ, ਕੰਬਲ ਲੈ ਕੇ ਕਿੱਦਾਂ ਪਈ ਆ। ਥੱਕ ਥੱਕ ਜ਼ਿਆਦਾ ਗਈ ਉਹ, ਉਹ ਥੱਕ ਗਈ ਜ਼ਿਆਦਾ ਦਰਅਸਲ ਹਨਾ।
ਇੰਨੀ ਨੀ ਠੰਡ ਹੈਗੀ ਜੇ ਕੰਬਲ ਦੀ ਪਾਉਣ ਵਾਲੀ ਇੰਨੀ ਨਹੀਂ।
ਕੰਮ ਬਹੁਤ ਕੀਤਾ ਉਹਨੇ ਅੱਜ ਮੇਰੇ ਲੱਗਦਾ।
ਕਹਿੰਦੀ ਕਹਿੰਦੀ ਹਾਂ।
ਲਓ ਜੀ ਟੀਵੀ ਸਾਡੇ, ਉਹ ਸੀਨਰੀ ਦੇਖ ਕਿੰਨੀ ਸ਼ਾਨਦਾਰ ਹੈ, ਸੀਨਰੀ ਦੇਖ ਕਿੰਨੀ ਸ਼ਾਨਦਾਰ।
ਹੈਂ?
ਚਲੋ
ਪਹਿਲਾਂ ਇੱਕ ਸੀਨਰੀ ਆਈ ਫੁੱਲ ਪਿੰਕ ਕਲਰ ਦੇ, ਬੇਬੀ ਪਿੰਕ, ਬਹੁਤ ਸੋਹਣੇ ਫੁੱਲ।
ਹੂੰ ਚਲੋ ਹੂੰ ਮਿਲਦੇ ਹਾਂ ਹੁਣ ਚਾਹ ਪੀ ਕੇ।
ਇਹ ਪੱਲੂ
ਚਾਹ ਆ ਗਈ ਆ ਸਾਡੀ। ਤੇ ਇੱਧਰ ਦੇਖੋ ਮਾਤਾ ਸਾਡੀ ਨੇ ਚਾਹ ਲੈ ਕੇ ਆਏ।
ਦੇ ਦੇ ਮੇਰੇ
ਮਾਤਾ ਸਾਡੀ ਚਾਹ ਲੈ ਕੇ ਆ ਰਹੀ ਸੀ ਤੇ ਥੋੜਾ ਜਿਹਾ ਚੱਕਰ ਜਿਹਾ ਆ ਗਿਆ ਤੇ ਉਹ ਮਾਤਾ ਨੂੰ ਫੜਨ ਤੇ ਫੜਦੇ ਕਹਿੰਦੇ ਮਾਤਾ ਡਿੱਗ ਜਾਣੀ ਡਿੱਗ ਜਾਣੀ। ਤੇ ਉਹ ਦੇਖੋ ਜੀ ਕੀ ਕਹਿਣ ਡਈ ਆ, ਕਹਿੰਦੇ ਸਾਡੀ ਚਾਹ ਡੁੱਲ ਜਾਣੀ। ਮਾਤਾ ਦੀ ਕੋਈ ਫਿਕਰ ਨਹੀਂ, ਮਾਤਾ ਡਿੱਗਦੀ ਡਿੱਗ ਜਾਵੇ, ਚਾਹ ਨਾ ਡੁੱਲੇ ਸਾਡੀ।
ਕਹਿੰਦੀ ਚਾਹ ਚਲ ਜਾਣੀ ਸੀ।
ਉਹੀ ਮਾਤਾ ਡਿੱਗਦੀ ਡਿੱਗ ਜਾਵੇ ਚਾਹੇ, ਚਾਹ ਨਹੀਂ ਸਾਡੀ ਡੁੱਲਣੀ ਚਾਹੀਦੀ। ਕੁਛ ਨਹੀਂ ਹਾਲ ਤੇਰਾ ਵੀ ਰੂਬਲ।
ਥੱਲੇ ਥੱਲੇ ਬਾਲੇ ਪੇ ਲੱਗਿਆ ਇਹਦਾ ਤਾਂ।
ਚਲੋ ਪੀਓ ਜੀ ਚਾਹ ਪੀਓ।
ਦੁੱਧ ਦੇ ਦੇ ਉਹਨੂੰ।
ਲਓ ਜੀ ਚਾਹ ਲੱਗੀ ਆ ਜੀ ਪੈਣ।
ਰੂਬਲ ਜਾ ਇੱਕ ਨਾ ਉਹ ਲੈ ਕੇ ਆ। ਮੈਂ ਗੁੜ ਦੀ ਬਣਾਈ ਆ, ਗੁੜ ਦੀ ਚਾਹ ਦੇਖੋ,
ਗੁੜ ਦੀ ਖੰਡ।
ਗੁੜ ਦੀ ਚਾਹ, Very good.
ਗੁੜ ਦੀ ਚਾਹ। ਤੇ ਇੱਕ ਪੌਣੀ ਲੈ ਕੇ ਤੇਰੇ ਮਾਸਾ ਨੇ ਪੁਣ ਕੇ ਪੀਣੀ ਜਾ।
ਮੈਂ ਪੁਣ ਕੇ ਪੀਣੀ ਆ, ਮਲਾਈ ਆ ਗਈ ਉੱਤੇ।
ਮੰਮੀ ਚਾਹ ਹੀ ਬੜੀ ਕੱਪ ਭਰ ਭਰ ਕੇ ਲਿਆਇਆ ਅੱਜ। ਗੱਲ ਥੋੜੀ ਹੈ ਜਦੋਂ
ਉਦਾਂ ਕਹਿੰਦੇ ਜਦੋਂ ਥੋੜੀ ਬਣਾਉਂਦੇ ਕਹਿੰਦੇ ਥੋੜੀ ਆ।
ਥੋੜੀ ਅੱਜ ਮੈਂ ਗੱਲ ਵੀ। ਹਾਏ ਹਾਏ ਮੰਮੀ ਐਨੀ।
ਸੱਤ ਹੋ ਗਏ ਤੇ ਸਾਰੇ ਜਣੇ ਹੁਣ ਉੱਠੇ ਆ ਜੀ, ਨਾਟਕ ਦੇਖਦੇ ਸੀਗੇ। ਹੁਣ ਤੁਸੀਂ ਚੱਲਨੇ ਕੰਬਲ ਧੋਣ ਤੇ ਤੁਸੀਂ ਸਬਜ਼ੀ ਦਾ ਸਮਾਨ ਤਿਆਰ ਕਰਨ ਲੱਗੇ ਆ ਤੇ ਇਹ ਲੱਗੀ ਆ ਹੁਣ ਭਾਂਡੇ ਮਾਂਜਣ।
ਸਬਜ਼ੀ ਦਾ ਸਮਾਨ ਤਿਆਰ ਕਰਨਾ, ਮੈਂ ਪੋਚੇ ਲਾਉਣ ਲੱਗੀ ਆ।
ਚਲੋ ਉਹ ਤੇ ਮੈਂ ਮਾੜੇ ਜਿਹੇ ਦੁਕਾਨ ਵਾਲ ਨੂੰ ਚੱਕਰ ਮਾਰ ਕੇ ਆਇਆ ਏ।
ਲਾਈਏ ਕੋਟੀ ਕੁੱਟੀ ਤੇ ਧੋਈਏ।
ਹੋਰ ਹੋਰ ਕੋਟੀ ਕੋਟੀ ਲਾਓ ਤਾਂ ਮੈਂ ਮਾੜਾ ਦੁਕਾਨ ਨਾਲ ਚੱਕਰ ਮਾਰ ਕੇ ਆਇਆ ਹੈ। ਚਲੋ ਠੀਕ ਆ, ਫਿਰ ਮਿਲਦਾ ਆ ਗਏ ਫਿਰ। ਉਨੀ ਦੇਰ ਕਰੋ ਸਾਰੇ ਜਣੇ ਆਪਣਾ ਆਪਣਾ ਕੰਮ। ਚਾਬੀ ਕਿੱਥੇ ਮੇਰੀ ਦੁਕਾਨ ਦੀ? ਆਓ ਪਈ ਆ। ਆਇਆ ਵਾਂ ਮੈਂ। ਤੇ ਸੱਤ ਹੋ ਗਏ ਤੇ ਆਪਾਂ ਆ ਗਏ ਆ ਜੀ ਦੁਕਾਨ ਤੋਂ ਗੇੜੀ ਮਾਰ ਕੇ। ਇੱਧਰ ਮੰਮੀ ਸਾਡੇ ਪਾਠ ਕਰ ਰਹੇ ਆ। ਮੈਂ ਕਿਹਾ ਦੁਕਾਨ ਤੋਂ ਆ ਗਏ ਆ ਗੇੜੀ ਮਾਰ ਕੇ।
ਹੋਰ ਕੀ, ਮੈਂ ਹੁਣ ਲੱਗੀ ਸਬਜ਼ੀ ਬਣਾਉਣ।
ਸਬਜ਼ੀ ਕਾਹਦੀ ਬਣਾਉਣ ਲੱਗੇ ਆ?
ਆਲੂ ਮਟਰ।
ਆਲੂ ਮਟਰ। ਕੰਬਲ ਧੋ ਲਿਆ?
ਲੈ ਹੋਰ, ਅੱਜ ਇੱਕ ਸਵੇਰੇ ਧੋ ਲਿਆ, ਇੱਕ ਮੈਂ ਹੁਣ ਧੋ ਲਿਆ, ਇੱਕ ਭਿੱਜਣਾ ਪਾਈ ਸਵੇਰੇ ਧੋਣਾ।
ਮਾਰ ਲਈ ਫੁਰਤੀ। ਚਲੋ।
ਤਿੰਨ ਕੰਬਲ, ਪੰਜ ਆ ਕੰਬਲ ਵਾਲੇ, ਹੋਰ ਪਏ ਦੋ, ਇੱਕ ਡਬਲ ਬੈੱਡ ਦਾ, ਇੱਕ ਸਿੰਗਲ ਆ।
ਹੂੰ ਚਲੋ ਠੀਕ ਹੈ ਜੀ।
ਡਬਲ ਬੈੱਡ ਦੀ ਭਾਰੀ ਚਾਦਰ ਸੀ, ਉਹ ਵੀ ਧੋ ਲਈ ਮੈਂ।
ਇੱਧਰ ਆਲੂ ਤੇ ਮਟਰਾਂ ਦੀ ਸਬਜ਼ੀ ਨੂੰ ਲੱਗਣ ਲੱਗਾ ਜੀ ਤੜਕਾ।
ਤੜਕਾ।
ਨਹੀਂ, ਤੜਕਾ ਨਹੀਂ, ਬਣਨ ਲੱਗੀ ਆ ਤੇ ਹਾਂ, ਤੇ ਫਿਰ ਖਾਵਾਂਗੇ ਨਾਸ਼ਤਾ।
ਹੋਰ ਕੀ, ਤੇ ਜਦੋਂ ਫਿਰ ਹਿੰਮਤ ਮਾਰੀ ਦੀ ਆ ਤਾਂ ਫਿਰ ਅਸੀਂ ਸਾਰੇ ਕੰਮ ਕਰ ਲਈਦੇ ਆ।
ਸਹੀ ਗੱਲ ਆ, ਸਹੀ ਗੱਲ ਆ। ਚਲੋ ਠੀਕ ਹੈ ਜੀ, ਕਰੋ ਤੁਸੀਂ ਕੰਮ, ਮੈਂ ਵੀ ਚੇਂਜ ਕਰਨ ਲੱਗਾ ਹੁਣ।
ਚਲੋ ਠੀਕ ਆ।
ਟਾਈਮ ਨੌ ਵੱਜ ਚੱਲੇ ਆ ਤੇ ਬੰਦਾ ਸਾਡਾ ਆ ਗਿਆ। ਰੋਟੀ ਖਾਣੀ ਨਹੀਂ ਹੁਣ?
ਮੈਂ ਉਹ ਦਿਖਾ ਕੇ ਆਵਾਂ, ਮੈਂ ਸਬਜ਼ੀ ਬਣਾਈ।
ਕੀ ਗੱਲ ਹੋਈ, ਰੋਟੀ ਕਿਉਂ ਨਹੀਂ ਖਾਣੀ? ਤੇ ਆਪਾਂ ਲੱਗੇ ਆ ਜੀ ਹੁਣ ਨਾਸ਼ਤਾ ਕਰਨ।
ਖਾ ਕੇ ਆਇਆ।
ਆ ਲੈ ਤੂੰ ਜਾ।
ਲਓ ਜੀ, ਲਓ ਜੀ, ਇੱਧਰ ਬਣਾਏ ਸੀਗੇ ਮੈਂ ਥੋੜੇ ਜਿਹੇ ਚਾਵਲ। ਠੀਕ ਆ ਜੀ, ਤੁਹਾਨੂੰ ਦਿਖਾ ਦਿੰਦੀ ਹਾਂ। ਸਬਜ਼ੀ ਦਾ ਕਲਰ ਚੈੱਕ ਕਰ ਸਕਦੇ ਆ। ਲਓ ਜੀ, ਲਓ ਜੀ, ਆਓ ਜੀ।
ਕੰਫਿਊਜ਼ ਹੋਈ ਸੀ ਮੈਂ ਕਿਹਾ ਪਲੇਟ 'ਚ ਕੀ ਪਿਆ ਆ, ਮੈਨੂੰ ਦੂਰੋਂ ਦਿਖਦੀ ਨਹੀਂ ਸੀ ਨਾ ਮੂੰਗਫਲੀ।
ਓਏ ਹਾਂ,
ਮੈਂ ਕਨਫਿਊਜ਼ ਹੋਈ ਸੀ, ਮੈਂ ਕਿਹਾ ਇਹਦੇ ਵਿੱਚ ਕੀ ਪਿਆ। ਜਦੋਂ ਮੈਂ ਆਰਡਰ ਦੇਖਿਆ, ਮੈਂ ਕਿਹਾ ਉਹ ਮੂੰਗਫਲੀ ਆ।
ਲਿਓ ਬਣਾਈਏ ਫਿਰ ਰੋਟੀ, ਹੈ ਨਾ?
ਹੋਰ ਚਲੋ।
ਚਲੋ, ਇੱਧਰ ਪੱਲੂ ਬੈਠੀ ਰੋਟੀ ਖਾ ਰਹੀ ਆ, ਇੱਧਰ ਖਾ ਰਹੀ ਆ ਰੋਟੀ। ਤੇ ਹਾਂਜੀ, ਇੱਧਰ ਸਾਰੇ ਜਾਣੇ ਬੈਠੇ ਆ। ਚਲੋ ਮਿਲਦੇ ਆ ਫਿਰ, ਮੈਂ ਬਣਾ ਲਿਆ ਮੈਂ ਰੋਟੀ, ਹੈ ਨਾ?
ਹੋਰ ਹੋਰ ਲੈ ਆ ਰੋਟੀ, ਫਿਰ ਆਪਾਂ ਨਾਲ ਹੀ ਬਲੌਗ the and ਕਰ ਦਿੰਦੇ, ਛੋਟਾ ਜਿਹਾ ਬਲੌਗ
ਚਲੋ ਠੀਕ ਆ, ਮਿਲਦੇ ਆ ਫਿਰ।
ਹੁਣ ਲੱਗੇ ਆ ਜੀ ਆਪਾਂ।
ਆਏ ਸਬਜ਼ੀ ਰੋਟੀ ਖਾ।
ਆਹ ਕਿਹੜੀ ਰੋਟੀ ਲੈ ਕੇ ਆਏ, ਤੰਦੂਰੀ?
ਨਹੀਂ ਨਹੀਂ, ਮੈਂ ਤਵੇ ਦੇ ਉੱਤੇ ਇੱਕ ਪਾਸੇ ਘਿਓ ਲਾ ਲਗੇ ਨਾ ਰੋਟੀ ਨੂੰ, ਇੱਕ ਪਾਸੇ ਇੱਧਰ ਰੱਖ ਕੇ ਤਵੇ ਤੇ ਰਾੜ ਲਈਦੀ ਆ।
ਹਾਂ, ਓਕੇ, ਮੈਂ ਕਿਹਾ ਤੰਦੂਰੀਆਂ ਰੋਟੀਆਂ ਕਿੱਥੋਂ ਆ ਗਈਆਂ ਵੀ। ਚਲੋ ਜੀ, ਮਿਲਦੇ ਹਾਂ ਨਾਸ਼ਤਾ ਕਰਕੇ ਰਾਤ ਦਾ। ਤੂੰ ਤਾਂ ਖਾਣੀ ਨਹੀਂ?
ਨਾ।
ਤੈਨੂੰ ਕੀ ਹੋਇਆ ਅੱਜ?
ਉਹਦਾ ਢਿੱਡ ਭਰਿਆ ਯਾਰ।
ਮੋਮੋਸ ਖਾ ਕੇ ਆਏ।
ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਰੋਟੀ ਖਾ ਕੇ ਹੁਣ, ਫਿਰ ਕਰਦੇ ਹਾਂ ਬਲੌਗ the and.
ਖਾ ਕੇ ਦੇਖੋ ਕਿੱਦਾਂ ਦੀ।
ਲੈ ਉਹ ਤਾਂ ਮੈਂ ਟੇਸਟ ਦੇਖ ਲਿਆ ਸਬਜ਼ੀ ਦਾ, ਬਹੁਤ ਵਧੀਆ ਆ। ਹਾਂਜੀ, ਲਓ ਜੀ, ਟਾਈਮ ਹੋ ਗਿਆ ਸਾਢੇ ਦਸ। ਚਲੋ ਜਿੱਦਾਂ ਦਾ ਵੀ ਬਲੌਗ ਬਣਿਆ ਸਾਡਾ, ਤੇ ਕਰਦੇ ਹਾਂ ਜੀ ਬਲੌਗ the and
ਹਾਂਜੀ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਇੱਕ ਛੋਟਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ। ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.